ਫਿਲਮ ਵੀ ਆਈ ਹੈ, ਬੜੀ ਕਾਮਯਾਬ ਰਹੀ ਉਹ, ਜਿਹੜੀ Vicky Kaushal ਜਿਹੜਾ ਮੁੰਡਾ, ਉਹਨੇ ਊਧਮ ਸਿੰਘ ਦਾ ਰੋਲ ਨਿਭਾਇਆ। ਕਿਆ ਮਤਲਬ ਕਹਾਣੀ ਹੈ ਕਿ ਲੂੰ ਕੰਡੇ ਖੜੇ ਹੋ ਜਾਂਦੇ। ਤੁਹਾਡਾ ਅੱਜ ਇੱਥੇ ਆਉਣਾ ਉਹਨਾਂ ਦੀ ਆਤਮਾ ਨੂੰ ਸਕੂਨ ਦੇਊਗਾ ਕਿ ਹੈਗੇ ਨੇ ਹਜੇ। ਸ਼ਹੀਦ ਕਿਸੇ ਕੌਮ ਦੇ ਜਾਂ ਕਿਸੇ ਪਰਿਵਾਰ ਦੇ ਨਹੀਂ ਹੁੰਦੇ, ਉਹ ਤਾਂ ਦੇਸ਼ ਦੇ ਹੋ ਜਾਂਦੇ ਆ। ਮੈਂ ਪੜ੍ਹਦਾ ਰਹਿਣਾ, ਮੈਂ ਸ਼ਹੀਦਾਂ ਬਾਰੇ ਬਹੁਤ ਪੜ੍ਹਦਾ ਰਹਿਣਾ। ਅੱਜ ਕੱਲ੍ਹ ਤਾਂ ਖੈਰ ਫਿਲਮਾਂ ਵੀ ਬਣ ਜਾਂਦੀਆਂ। ਫਿਲਮ ਵੀ ਆਈ ਹੈ, ਬੜੀ ਕਾਮਯਾਬ ਰਹੀ ਉਹ, ਜਿਹੜੀ Vicky Kaushal ਜਿਹੜਾ ਮੁੰਡਾ, ਉਹਨੇ ਊਧਮ ਸਿੰਘ ਦਾ ਰੋਲ ਨਿਭਾਇਆ। ਕਿਆ ਮਤਲਬ ਕਹਾਣੀ ਹੈ ਕਿ ਲੂੰ ਕੰਡੇ ਖੜੇ ਹੋ ਜਾਂਦੇ। ਸੋ ਜ਼ਰੂਰ ਤੁਹਾਡਾ ਅੱਜ ਇੱਥੇ ਆਉਣਾ ਉਹਨਾਂ ਦੀ ਆਤਮਾ ਨੂੰ ਸਕੂਨ ਦੇਊਗਾ ਕਿ ਹੈਗੇ ਨੇ ਹਜੇ ਜਿਨ੍ਹਾਂ ਨੇ ਸਾਨੂੰ ਯਾਦ ਰੱਖਿਆ ਹੋਇਆ, ਸਾਡੇ ਦਿਨ ਮਨਾਉਂਦੇ ਨੇ, ਸਾਨੂੰ ਯਾਦ ਕਰਦੇ ਨੇ। ਤੁਹਾਡਾ ਇੱਥੇ ਆਉਣਾ ਕੋਈ ਪੋਲੀਟੀਕਲ ਰੈਲੀ ਨਹੀਂ ਹੈਗੀ। ਤੁਹਾਡਾ ਇੱਥੇ ਆਉਣਾ ਅੱਜ ਊਧਮ ਸਿੰਘ ਹੋਰਾਂ ਦੀ, ਭਗਤ ਸਿੰਘ ਹੋਰਾਂ ਦੀ, ਕਰਤਾਰ ਸਿੰਘ ਸਰਾਭੇ ਹੋਰਾਂ ਦੀ ਆਤਮਾ ਨੂੰ ਸਕੂਨ ਦੇਣਾ ਹੈ ਤੁਹਾਡਾ ਇੱਥੇ ਆਉਣਾ। ਹਰ ਧਰਮ ਦੇ ਬੰਦੇ ਮੈਂ ਦੇਖ ਰਿਹਾ, ਕਿਉਂਕਿ ਸ਼ਹੀਦ ਕਿਸੇ ਕੌਮ ਦੇ ਜਾਂ ਕਿਸੇ ਪਰਿਵਾਰ ਦੇ ਨਹੀਂ ਹੁੰਦੇ, ਉਹ ਤਾਂ ਦੇਸ਼ ਦੇ ਹੋ ਜਾਂਦੇ ਆ। ਸ਼ਹੀਦਾਂ ਦੇ ਸਰਤਾਜ ਕਿਹਨਾਂ ਨੂੰ ਕਿਹਾ ਜਾਂਦਾ? ਗੁਰੂ ਅਰਜਨ ਦੇਵ ਜੀ ਨੂੰ। ਉੱਥੋਂ ਸ਼ਹੀਦੀਆਂ ਸ਼ੁਰੂ ਹੋਈਆਂ। ਅੱਜ ਤਵੇ ਤੇ ਉਂਗਲ ਨਹੀਂ ਲਾ ਸਕਦੇ ਆਪਾਂ। ਰੋਟੀ ਪਕਾਉਣ ਵੇਲੇ ਜਿਹੜਾ ਤਵਾ ਹੈ, ਉਹ ਤੇ ਉਂਗਲ ਨਹੀਂ ਲਾ ਸਕਦੇ। ਉਹਨਾਂ ਨੇ ਉਹਦੇ ਉੱਤੇ ਬੈਠ ਕੇ ਪਾਂਥੀ ਮਾਰ ਕੇ ਕੁਰਬਾਨੀਆਂ ਦਿੱਤੀਆਂ ਹੋਈਆਂ ਨੇ। ਫਿਰ ਗਰਮ ਰੇਤਾ ਸਿਰ 'ਚ ਪਵਾਇਆ। ਸਾਡੀਆਂ ਤਾਂ ਮਿਸਾਲਾਂ ਹੀ ਇਹੋ ਜਿਹੀਆਂ ਨੇ, ਦੁਨੀਆ 'ਚ ਮਿਲਦੀਆਂ ਹੀ ਨਹੀਂ ਕਿਤੇ। 7 ਸਾਲ ਤੇ 5 ਸਾਲ ਦੇ ਸ਼ਹੀਦ ਕਿਤੇ ਮਿਲਦੇ ਆ? ਸਾਡੇ ਛੋਟੇ ਸਾਹਿਬਜ਼ਾਦੇ ਅੱਜ ਮਨਾਉਂਦੇ ਆ ਸਭਾ 26, 27, 28 ਦਸੰਬਰ ਨੂੰ, ਲੰਗਰ ਲੱਗਦੇ ਆ ਧੁਰ ਤੱਕ, ਜਿੱਥੇ ਤੱਕ ਜਾਂਦੇ ਆ, ਨਤਮਸਤਕ ਹੋ ਕੇ ਆਉਂਦੇ ਆ। ਫਿਲਮ ਵੀ ਆਈ ਹੈ, ਬੜੀ ਕਾਮਯਾਬ ਰਹੀ ਉਹ, ਜਿਹੜੀ Vicky Kaushal ਜਿਹੜਾ ਮੁੰਡਾ, ਉਹਨੇ ਊਧਮ ਸਿੰਘ ਦਾ ਰੋਲ ਨਿਭਾਇਆ। ਕਿਆ ਮਤਲਬ ਕਹਾਣੀ ਹੈ ਕਿ ਲੂੰ ਕੰਡੇ ਖੜੇ ਹੋ ਜਾਂਦੇ। ਤੁਹਾਡਾ ਅੱਜ ਇੱਥੇ ਆਉਣਾ ਉਹਨਾਂ ਦੀ ਆਤਮਾ ਨੂੰ ਸਕੂਨ ਦੇਊਗਾ ਕਿ ਹੈਗੇ ਨੇ ਹਜੇ। ਸ਼ਹੀਦ ਕਿਸੇ ਕੌਮ ਦੇ ਜਾਂ ਕਿਸੇ ਪਰਿਵਾਰ ਦੇ ਨਹੀਂ ਹੁੰਦੇ, ਉਹ ਤਾਂ ਦੇਸ਼ ਦੇ ਹੋ ਜਾਂਦੇ ਆ। ਮੈਂ ਪੜ੍ਹਦਾ ਰਹਿਣਾ, ਮੈਂ ਸ਼ਹੀਦਾਂ ਬਾਰੇ ਬਹੁਤ ਪੜ੍ਹਦਾ ਰਹਿਣਾ। ਅੱਜ ਕੱਲ੍ਹ ਤਾਂ ਖੈਰ ਫਿਲਮਾਂ ਵੀ ਬਣ ਜਾਂਦੀਆਂ। ਫਿਲਮ ਵੀ ਆਈ ਹੈ, ਬੜੀ ਕਾਮਯਾਬ ਰਹੀ ਉਹ, ਜਿਹੜੀ Vicky Kaushal ਜਿਹੜਾ ਮੁੰਡਾ, ਉਹਨੇ ਊਧਮ ਸਿੰਘ ਦਾ ਰੋਲ ਨਿਭਾਇਆ। ਕਿਆ ਮਤਲਬ ਕਹਾਣੀ ਹੈ ਕਿ ਲੂੰ ਕੰਡੇ ਖੜੇ ਹੋ ਜਾਂਦੇ। ਸੋ ਜ਼ਰੂਰ ਤੁਹਾਡਾ ਅੱਜ ਇੱਥੇ ਆਉਣਾ ਉਹਨਾਂ ਦੀ ਆਤਮਾ ਨੂੰ ਸਕੂਨ ਦੇਊਗਾ ਕਿ ਹੈਗੇ ਨੇ ਹਜੇ ਜਿਨ੍ਹਾਂ ਨੇ ਸਾਨੂੰ ਯਾਦ ਰੱਖਿਆ ਹੋਇਆ, ਸਾਡੇ ਦਿਨ ਮਨਾਉਂਦੇ ਨੇ, ਸਾਨੂੰ ਯਾਦ ਕਰਦੇ ਨੇ। ਤੁਹਾਡਾ ਇੱਥੇ ਆਉਣਾ ਕੋਈ ਪੋਲੀਟੀਕਲ ਰੈਲੀ ਨਹੀਂ ਹੈਗੀ। ਤੁਹਾਡਾ ਇੱਥੇ ਆਉਣਾ ਅੱਜ ਊਧਮ ਸਿੰਘ ਹੋਰਾਂ ਦੀ, ਭਗਤ ਸਿੰਘ ਹੋਰਾਂ ਦੀ, ਕਰਤਾਰ ਸਿੰਘ ਸਰਾਭੇ ਹੋਰਾਂ ਦੀ ਆਤਮਾ ਨੂੰ ਸਕੂਨ ਦੇਣਾ ਹੈ ਤੁਹਾਡਾ ਇੱਥੇ ਆਉਣਾ। ਹਰ ਧਰਮ ਦੇ ਬੰਦੇ ਮੈਂ ਦੇਖ ਰਿਹਾ, ਕਿਉਂਕਿ ਸ਼ਹੀਦ ਕਿਸੇ ਕੌਮ ਦੇ ਜਾਂ ਕਿਸੇ ਪਰਿਵਾਰ ਦੇ ਨਹੀਂ ਹੁੰਦੇ, ਉਹ ਤਾਂ ਦੇਸ਼ ਦੇ ਹੋ ਜਾਂਦੇ ਆ। ਸ਼ਹੀਦਾਂ ਦੇ ਸਰਤਾਜ ਕਿਹਨਾਂ ਨੂੰ ਕਿਹਾ ਜਾਂਦਾ? ਗੁਰੂ ਅਰਜਨ ਦੇਵ ਜੀ ਨੂੰ। ਉੱਥੋਂ ਸ਼ਹੀਦੀਆਂ ਸ਼ੁਰੂ ਹੋਈਆਂ। ਅੱਜ ਤਵੇ ਤੇ ਉਂਗਲ ਨਹੀਂ ਲਾ ਸਕਦੇ ਆਪਾਂ। ਰੋਟੀ ਪਕਾਉਣ ਵੇਲੇ ਜਿਹੜਾ ਤਵਾ ਹੈ, ਉਹ ਤੇ ਉਂਗਲ ਨਹੀਂ ਲਾ ਸਕਦੇ। ਉਹਨਾਂ ਨੇ ਉਹਦੇ ਉੱਤੇ ਬੈਠ ਕੇ ਪਾਂਥੀ ਮਾਰ ਕੇ ਕੁਰਬਾਨੀਆਂ ਦਿੱਤੀਆਂ ਹੋਈਆਂ ਨੇ। ਫਿਰ ਗਰਮ ਰੇਤਾ ਸਿਰ 'ਚ ਪਵਾਇਆ। ਸਾਡੀਆਂ ਤਾਂ ਮਿਸਾਲਾਂ ਹੀ ਇਹੋ ਜਿਹੀਆਂ ਨੇ, ਦੁਨੀਆ 'ਚ ਮਿਲਦੀਆਂ ਹੀ ਨਹੀਂ ਕਿਤੇ। 7 ਸਾਲ ਤੇ 5 ਸਾਲ ਦੇ ਸ਼ਹੀਦ ਕਿਤੇ ਮਿਲਦੇ ਆ? ਸਾਡੇ ਛੋਟੇ ਸਾਹਿਬਜ਼ਾਦੇ ਅੱਜ ਮਨਾਉਂਦੇ ਆ ਸਭਾ 26, 27, 28 ਦਸੰਬਰ ਨੂੰ, ਲੰਗਰ ਲੱਗਦੇ ਆ ਧੁਰ ਤੱਕ, ਜਿੱਥੇ ਤੱਕ ਜਾਂਦੇ ਆ, ਨਤਮਸਤਕ ਹੋ ਕੇ ਆਉਂਦੇ ਆ।